ਆਓ ਯਾਰ, ਆਓ ਆਓ ਮੈਡਮ, ਆ ਗਾ।
ਕੀ
ਉਹ ਆ ਗਾ ਯਾਰ।
ਨਾਲ ਹੋ ਜੀ, ਨਾਲ ਹੀ ਆ। ਭੱਜੋ ਭੱਜੋ ਭੱਜੋ।
ਦੱਸਿਆ।
ਸਰ, ਇਹਨਾਂ ਦੀ ਫੈਮਿਲੀ ਬੈਕਗ੍ਰਾਉਂਡ ਕੀ ਹੈ? ਕੌਣ ਕੌਣ ਦੇ ਨਾਲ ਹੋਰ ਫੈਮਿਲੀ ਚ ਹੈਗੇ ਨੇ ਇਹਨਾਂ ਦੇ?
ਹਾਲੇ ਇਹਦਾ ਫੈਮਿਲੀ ਬੈਕਗ੍ਰਾਉਂਡ, ਇਹਦਾ ਹਸਬੈਂਡ ਹੈ ਜੀ ਹਰਪਾਲ ਸਿੰਘ, ਉਹਦਾ ਅਸੀਂ ਕੰਮਕਾਜ ਪਤਾ ਕਰ ਲੈਣਾ ਕੀ ਹੈਗਾ, ਤੇ ਬਾਕੀ ਪ੍ਰਤਾਪ ਨਗਰ ਦੀ ਰਹਿਣ ਵਾਲੀ ਹੈ ਤੇ 43 ਸਾਲ ਦੀ ਉਮਰ ਹੈ ਜੀ।
ਸਰ, ਹਾਈ ਫਾਈ ਸ਼ੌਂਕ ਰੱਖਦੀ ਹੈ ਬਹੁਤ ਜ਼ਿਆਦਾ ਜੀ?
ਨਹੀਂ, ਹਾਲੇ ਤੱਕ ਐਸ ਸੱਚ ਤਾਂ ਕੋਈ ਸਾਹਮਣੇ ਨਹੀਂ ਹੈ, ਪਰ ਜਿਹੜੀ BMW ਸੀਗੀ ਉਹਦੇ ਨਾਲ ਪਤਾ ਚੱਲਦਾ ਕਿ ਜਿਵੇਂ ਦਿੱਲੀ ਤੋਂ ਕੋਈ ਸੈਕਿੰਡ ਹੈਂਡ ਮਿਲ ਗਈ ਹੋਏ BMW।
ਇਸ ਹਰਕਤਾਂ ਦਾ ਹਸਬੈਂਡ ਨੂੰ ਪਤਾ ਜੀ?
ਹਾਂਜੀ।
ਇਹਦੀਆਂ ਹਰਕਤਾਂ ਦਾ ਇਹਨੂੰ ਪਤਾ ਜੀ ਸਾਰਾ?
ਨਹੀਂ, ਮੈਂ ਹਾਲੇ ਕਮੈਂਟ ਨਹੀਂ ਕਰ ਸਕਦਾ।
ਸਰ, ਕਿੰਨੇ ਕੁ ਲੋਕਾਂ ਨਾਲ ਇਹ ਇਸ ਤਰ੍ਹਾਂ ਦੀਆਂ ਠੱਗੀਆਂ ਕਰ ਚੁੱਕੀ ਆ?
ਕੀ ਡਿਮਾਂਡ ਤੇ ਰਹੂਗੀ?
ਉਹ ਤਾਂ ਉਹਨਾਂ ਨੇ ਪਹਿਲਾਂ ਹੀ ਫੜ ਲਿਆ ਜੀ, ਜਦੋਂ ਉਹਨੇ ਦੱਸਿਆ ਕਿ ਲੇਡੀ ਇੰਸਪੈਕਟਰ ਹੈਗੀ ਆ। ਉਹਨਾਂ ਨੇ ਇਹਦਾ ਢਾਲ ਚਾਲ ਤੋਂ ਪੁੱਛ ਲਿਆ ਜੀ ਕਿ ਕਿੱਥੋਂ ਹੈਗੀ ਹੈ, ਤਾਂ ਆਪਣਾ ਬੈਲਟ ਨੰਬਰ ਦੱਸੋ, ਉਦੋਂ ਹੀ ਫੜੀ ਗਈ। ਇਸ ਹੈਗਾ ਜੀ 379 1।
ਤੇ ਹੋਰ ਵੀ ਕਈ ਜਗ੍ਹਾ ਤੇ ਠੱਗੀਆਂ ਮਾਰ ਚੁੱਕੀ ਸੀ?
ਸਾਡੇ ਸਾਹਮਣੇ ਤਾਂ ਹਾਲੇ ਇੱਕ ਦੋ ਕੇਸ ਆਏ ਹੈ ਸਾਹਮਣੇ ਇਸ ਤੋਂ ਪਹਿਲਾਂ ਤੇ ਇੱਕ DDR entry ਹੈ।
ਰਿਮਾਂਡ ਤੇ ਲਿਆ ਜਾਏਗਾ?
ਰਿਮਾਂਡ ਤੇ ਜੀ।
ਕਿੰਨੇ ਦਿਨ ਦਾ ਮਿਲਿਆ ਸਰ ਰਿਮਾਂਡ ਇਹਦਾ?
ਹਾਲੇ ਪੇਸ਼ ਕਰਕੇ ਅਸੀਂ ਲੈ ਰਹੇ। ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੀ ਹਦਾਇਤਾਂ ਤਹਿਤ ਸਿਵਲ ਲਾਈਨ ਥਾਣੇ ਨੇ ਇੱਕ ਪਰਚਾ ਰਜਿਸਟਰ ਕੀਤਾ ਹੈ, FIR number 40 3/4/2025 under section 319(2), 204 BNS, PS civil line. ਇਹਦੇ 'ਚ ਇਹਨਾਂ ਨੇ ਇੱਕ ਰਣਜੀਤ ਕੌਰ ਲੇਡੀ ਅਰੈਸਟ ਕੀਤੀ ਹੈ, ਵਾਈਫ ਆਫ ਹਰਪਾਲ ਸਿੰਘ, ਜਿਹੜੀ ਕਿ ਪ੍ਰਤਾਪ ਨਗਰ ਅੰਮ੍ਰਿਤਸਰ ਦੀ ਰਹਿਣ ਵਾਲੀ ਹੈਗੀ ਹੈ, ਤੇ ਇਹ ਆਪਣਾ ਫੇਕ ਲੇਡੀ ਇੰਸਪੈਕਟਰ ਬਣ ਕੇ ADC urban development Amritsar ਉਹਨਾਂ ਦੇ ਆਫਿਸ ਗਈ ਸੀ। ਉਹਨੇ ਆਪਣਾ ਆਰਡਰਲੀ ਨੂੰ ਦੱਸਿਆ ਕਿ ਮੈਂ ਇੱਕ ਲੇਡੀ ਇੰਸਪੈਕਟਰ ਹੈਗੀ ਹਾਂ ਤੇ ਮੈਂ ADC ਸਾਹਿਬ ਨੂੰ ਮਿਲਣਾ ਹੈ। ਤੇ ਜਦੋਂ ਆਰਡਰਲੀ ਨੇ ਅੰਦਰ ਦੱਸਿਆ ਤੇ ADC ਸਾਹਿਬ ਨੇ ਬੁਲਾ ਲਿਆ, ਤੇ ADC ਸਾਹਿਬ ਨੂੰ ਥੋੜ੍ਹਾ ਜਿਹਾ ਸ਼ੱਕ ਪਿਆ, ਤੇ ਜਦੋਂ ਸ਼ੱਕ ਪਿਆ ਉਹਨਾਂ ਨੇ ਇਹਦਾ ਬੈਲਟ ਨੰਬਰ ਪੁੱਛਿਆ, ਜਿਹੜਾ ਕਿ ਉਹਨੇ 1288 ਆਰ ਅੰਮ੍ਰਿਤਸਰ ਆਪਣਾ ਬੈਲਟ ਨੰਬਰ ਦੱਸਿਆ, ਜਿਹੜਾ ਕਿ ADC ਸਾਹਿਬ ਨੇ ਕੰਟਰੋਲ ਰੂਮ ਤੇ ਵੀ ਨੋਟ ਕਰਾਇਆ ਤੇ ਬਾਕੀ ਵੀ ਆਫਿਸ ਸਾਡਾ ਕਮਿਸ਼ਨਰੇਟ ਪੁਲਿਸ ਆਫਿਸ ਵਿੱਚ ਨੋਟ ਕਰਾਇਆ, ਜਿਹੜਾ ਕਿ ਫੇਕ ਨਿਕਲਿਆ। ਇਹ ਵਾਲਾ ਬੈਲਟ ਨੰਬਰ ਕਿਸੇ ਹੋਰ ਸਾਡੇ ਮੁਲਾਜ਼ਮ ਦਾ ਹੈਗਾ ਹੈ। ਤੇ ਫਿਰ ਥਾਣੇ ਸਾਨੂੰ ਇਤਲਾਹ ਮਿਲੀ ਤੇ ਅਸੀਂ ਵੈਰੀਫਾਈ ਕੀਤਾ ਤੇ ਸਾਨੂੰ ਪਤਾ ਚੱਲਿਆ ਕਿ ਇਹ ਫੇਕ ਲੇਡੀ ਇੰਸਪੈਕਟਰ ਹੈਗੀ ਹੈ, ਤੇ ਇਹਦੇ ਤੇ ਹੋਰ ਵੀ ਵੱਖ-ਵੱਖ ਕੇਸਿਸ ਹੈਗੇ। ਇੱਕ ਤਾਂ ਪਹਿਲਾਂ ਹੀ ਇਹਦੇ ਤੇ 751 ਹੋਈ ਹੋਈ ਹੈ PSB division ਦੀ। ਉਸ ਤੋਂ ਇਲਾਵਾ ਇਹਦੇ ਤੇ FIR number 206 7/10/2023 under section 379 21(1) mining act ਦੀ ਅਜਨਾਲੇ ਹੋਈ ਹੋਈ ਹੈ। ਤੇ ਤੀਸਰਾ ਇਹਦੇ ਤੇ ਹੈ FIR number 38 16/3/2024 ਦੀ ਅੰਡਰ ਸੈਕਸ਼ਨ 279, 427, 419, 420, 465, 71, 73, 170, 171 IPC, police station civil line. ਇਹਦੇ 'ਚ ਨੇ ਆਪਣਾ ਕਾਰ ਦਾ ਐਕਸੀਡੈਂਟ ਹੋਇਆ ਸੀ, ਉਹਦੇ 'ਚ ਵੀ ਇਹਨੇ ਆਪਣੀ ਆਇਡੈਂਟੀਟੀ ਗਲਤ ਦੱਸੀ ਸੀ ਤੇ ਆਪਣੇ ਕਾਗਜ਼ ਗਲਤ ਦਿਖਾਏ ਸੀਗੇ।
ਸਰ, ਕਿੰਨੇ ਟਾਈਮ ਤੋਂ ਇਹ ਪੁਲਿਸ ਅਫਸਰ ਬਣ ਕੇ ਘੁੰਮ ਰਹੀ ਸੀ ਬਾਹਰ?
ਦੇਖੋ, ਸਾਡੇ ਸਾਹਮਣੇ ਤਾਂ ਹੁਣੇ ਹੀ ਆਇਆ ਕਿ ਜਦੋਂ ਏਡੀਸੀ ਸਾਹਿਬ ਨੇ ਸਾਨੂੰ ਦੱਸਿਆ। ਬਾਕੀ ਅਸੀਂ ਤਾਂ ਰਿਮਾਂਡ ਲੈ ਰਹੇ ਹਾਂ ਤੇ ਅਸੀਂ ਇਨਵੈਸਟੀਗੇਟ ਕਰਾਂਗੇ, ਇਹਨੂੰ ਇੰਟਰੋਗੇਟ ਵੀ ਕਰਾਂਗੇ।
ਸਰ, ਵਰਦੀ ਪਾਉਂਦੀ ਸੀ ਜਾਂ ਸਾਦੇ ਕੱਪੜੇ 'ਚ ਹੀ ਰਹਿੰਦੀ?
ਤੇ ਨਹੀਂ, ਸਾਦੇ ਕੱਪੜਿਆਂ 'ਚ ਸੀ।
ਸਰ, ਇਹਦੀ ਬੈਕਗ੍ਰਾਉਂਡ ਕੀ ਹੈ? ਇਹਦਾ ਕੋਈ ਰਿਸ਼ਤੇਦਾਰ ਹੈਗਾ ਮੁਲਾਜ਼ਮ ਇਸ ਤਰ੍ਹਾਂ, ਕਿਉਂਕਿ ਵੈਸੇ ਹੀ ਗਈ ਸੀ? ਇਹਦੀ ਕੋਈ ਬੈਕਗ੍ਰਾਉਂਡ ਕੀ ਹੈ?
ਨਹੀਂ, ਹਾਲੇ ਅਸੀਂ ਰਿਮਾਂਡ ਲੈ ਕੇ ਤੇ ਇਹਨੂੰ ਵੀ ਹਾਲੇ ਇਹਦੀ ਪੁੱਛਗਿੱਛ ਕਰਾਂਗੇ ਜੀ।
ਸਰ, ਇਹਦੇ ਨਾਲ ਕਿੰਨੇ ਕੁ ਲੋਕ ਹੋਰ ਇਸ ਮਾਮਲੇ 'ਚ ਜੁੜੇ ਹੋਏ ਨੇ?
ਮੈਂ ਜਿਵੇਂ ਤੁਹਾਨੂੰ ਕਿਹਾ, ਇਨਵੈਸਟੀਗੇਸ਼ਨ ਦਾ ਹਾਲੇ ਟਾਈਮ ਨਹੀਂ ਸਾਨੂੰ ਮਿਲਿਆ।
ਸਰ, ਹੁਣ ਤੱਕ ਕਿਸੇ ਬੰਦੇ ਤੋਂ ਕੋਈ ਠੱਗੀ ਠੁੱਗੀ ਵੀ ਮਾਰੀ ਹੈ?
ਸਾਡੇ ਹਾਲੇ ਤੱਕ ਸਾਹਮਣੇ ਨਹੀਂ ਆਇਆ।
ਸਰ, ਇਹ ਪਹਿਲਾਂ ਵੀ ਇਹਦੇ ਤੇ ਇੱਕ ਪਰਚਾ ਹੋ ਚੁੱਕਾ।
ਸਰ, ਮੋਟਿਵ ਕੀ ਸੀ?
ਪਹਿਲਾਂ ਇਹਦੇ ਤੇ ਪਹਿਲਾਂ ਹੈਗੇ ਜੀ।
BMW ਗੱਡੀ ਵੀ ਇਹਦੇ ਕੋਲ।
BMW ਵਾਲਾ ਹੀ ਜਿਹੜਾ ਮੈਂ ਦੱਸਿਆ, FIR number 38 ਜੀ।
ਤੇ ਇਹਦੇ ਕੋਲ BMW ਅੱਜ ਵੀ ਹੈ?
ਉਹ BMW ਦਾ ਅਸੀਂ ਪਤਾ ਕਰ ਲੈਂਦੇ ਹਾਂ।
ਨਹੀਂ ਸਰ, ਕਿੱਡੀ ਕੁ ਸ਼ਾਤਰ ਮਹਿਲਾ, ਕਿੱਡੀ ਕੁ ਸ਼ਾਤਰ ਹੈ ਜੀ ਇਹ ਮਹਿਲਾ ਜੀ।
ਉਹ ਦਿੱਲੀ ਨੰਬਰ ਦੀ ਸੀ। ਦੇਖੋ ਜੀ, ਰਿਪੀਟਡ ਅਫੈਂਡਰ ਹੈਗੀ ਹੈ ਤੇ ਪਹਿਲਾਂ ਵੀ BMW ਇੱਕ ਦਿੱਲੀ ਨੰਬਰ ਵਾਲੀ ਲੈ ਕੇ ਫਿਰ ਰਹੀ ਸੀਗੀ ਤੇ ਹੁਣ ਫਿਰ ਇਹਨੇ, ਬੜੀ ਵੱਡੀ ਗੱਲ ਹੈ ਜੀ ਜਿਹੜਾ ਏਡੀਸੀ ਸਾਹਿਬ ਦੇ ਆਫਿਸ ਜਾ ਕੇ ਉਹਨਾਂ ਨੂੰ ਵੀ ਝੂਠ ਬੋਲੀ ਜਾਣਾ ਤੇ ਏਡੀਸੀ ਸਾਹਿਬ ਦਾ ਨੇ ਇੱਕਦਮ ਮੈਨੂੰ ਮਤਲਬ।